PB Today channel ਦੇਖ ਰਹੇ ਹੋ ਤੁਸੀਂ। ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਪਿੰਡ ਭੁੱਲਰ ਵਿਖੇ ਬੀਤੇ ਦਿਨੀ ਦੇਰ ਰਾਤ ਇੱਕ ਮਾਮੂਲੀ ਵਿਵਾਦ ਉਪਰੰਤ ਚੱਲੀ ਗੋਲੀ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਮ੍ਰਿਤਕ ਦਾ ਛੋਟਾ ਭਰਾ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਫਰੀਦਕੋਟ ਰੈਫਰ ਕੀਤਾ ਗਿਆ ਹੈ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਕਥਿਤ ਤੌਰ ਤੇ ਪਿੰਡ ਵਾਸੀ ਬੂਟਾ ਸਿੰਘ ਦੀ ਬੇਟੀ ਅਤੇ ਪਿੰਡ ਦੇ ਨੌਜਵਾਨ ਬਲਵਲ ਸਿੰਘ ਦੇ ਆਪਸੀ ਪਿਆਰ ਸਬੰਧਾਂ ਨੂੰ ਲੈ ਕੇ ਪੁਰਾਣਾ ਝਗੜਾ ਚੱਲ ਰਿਹਾ ਸੀ। ਅੱਜ ਬੂਟਾ ਸਿੰਘ ਅਤੇ ਉਸ ਦਾ ਭਰਾ ਮਨਦੀਪ ਸਿੰਘ ਨੌਜਵਾਨ ਬਲਵਲ ਸਿੰਘ ਦੇ ਘਰ ਆਏ ਤਾਂ ਇਹਨਾਂ ਦਾ ਆਪਸੀ ਤਕਰਾਰ ਹੋ ਗਿਆ, ਜਿਸ ਉਪਰੰਤ ਨੌਜਵਾਨ ਬਲਵਲ ਸਿੰਘ ਨੇ ਆਪਣੇ ਪਿਤਾ ਦੀ ਲਾਇਸੈਂਸੀ 12 ਬੋਰ ਦੀ ਰਾਈਫਲ ਨਾਲ ਦੋ ਗੋਲੀਆਂ ਚਲਾਈਆਂ, ਜਿਸ ਵਿੱਚੋਂ ਇੱਕ ਗੋਲੀ ਬੂਟਾ ਸਿੰਘ ਦੇ ਲੱਗੀ ਅਤੇ ਦੂਜੀ ਗੋਲੀ ਉਸ ਦੇ ਭਰਾ ਮਨਦੀਪ ਸਿੰਘ ਦੇ ਲੱਗੀ, ਜਿਸ ਉਪਰੰਤ ਬੂਟਾ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਮਨਦੀਪ ਸਿੰਘ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਮ੍ਰਿਤਕ ਬੂਟਾ ਸਿੰਘ ਦੀ ਪਤਨੀ ਅਨੁਸਾਰ ਕਥਿਤ ਦੋਸ਼ੀ ਬਲਵਲ ਸਿੰਘ ਉਸ ਦੀ ਦਰਾਣੀ ਦੇ ਫੋਨ ਤੇ ਗਲਤ ਮੈਸੇਜ ਕਰ ਰਿਹਾ ਸੀ। ਜਦੋਂ ਉਸ ਦਾ ਦਿਓਰ ਅਤੇ ਪਤੀ ਉਸ ਦੇ ਘਰ ਮੋਬਾਈਲ ਲੈ ਕੇ ਉਲਾਂਭਾ ਦੇਣ ਗਏ ਤਾਂ ਉਸਨੇ ਅੱਗਿਓਂ ਗੋਲੀ ਚਲਾ ਦਿੱਤੀ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ। ਦੋਵਾਂ ਦਾ ਆਪਸੀ ਝਗੜਾ ਕੀ ਸੀ, ਇਸ ਸਬੰਧੀ ਕੋਈ ਵੀ ਪਿੰਡ ਵਾਸੀ ਬੋਲਣ ਲਈ ਤਿਆਰ ਨਹੀਂ ਹੋਇਆ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਦੇਖੋ ਜੀ, ਅੱਜ ਅਸੀਂ ਹੁਣ ਮੌਜੂਦ ਹੈਗੇ ਹਾਂ ਭੁੱਲਰ ਪਿੰਡ। ਇੱਥੇ ਜੋ ਇਨੀਸ਼ੀਅਲੀ ਪਤਾ ਲੱਗਿਆ ਹੈ, ਜੋ ਡਿਸੀਜ਼ਡ ਪਰਸਨ ਹੈ ਬੂਟਾ ਸਿੰਘ, ਉਹਦੀ ਕੋਈ ਬੇਟੀ ਦਾ ਜਿਹੜਾ ਅਕਿਊਜ਼ਡ ਹੈਗਾ ਬਲਬਰ, ਇਹਦੇ ਨਾਲ ਕੋਈ ਲਵ ਅਫੇਅਰ ਚੱਲ ਰਿਹਾ ਸੀ। ਉਹਦੇ ਤੋਂ ਇਹਨਾਂ ਦੀ ਕੋਈ ਪੁਰਾਣੀ ਐਨਿਮਿਟੀ ਸੀ। ਉਸੇ ਦੇ ਰਿਗਾਰਡਿੰਗ ਹੀ ਅੱਜ ਇਹ ਬੂਟਾ ਔਰ ਇਹਦਾ ਬ੍ਰਦਰ ਹੈ ਮਨਦੀਪ, ਇਹ ਇਹਨਾਂ ਦੇ ਬਲਬਰ ਦੇ ਘਰ ਐਂਟਰ ਹੋਏ, ਇਹਨਾਂ ਦੀ ਕਹਾ ਸੁਣੀ ਹੋਈ ਹੈ। ਉਸ ਤੋਂ ਗੱਲ ਇੱਥੇ ਵਧੀ ਕਿ ਉਹ ਬਲਬਰ ਨੇ ਤੇ ਫਾਇਰ ਕਰਤਾ। ਜਿਹੜਾ ਬੂਟਾ ਹੈ ਉਹ ਇੱਥੋਂ ਅਪੀਅਰਸ ਟੂ ਬੀ ਡੈਡ, ਉਹ ਸਿਵਲ ਹਸਪੀਟਲ ਭੇਜਿਆ ਜਾ ਚੁੱਕਿਆ ਹੈ। ਔਰ ਜਿਹੜਾ ਸੀਗਾ ਇਹਦਾ ਛੋਟਾ ਬ੍ਰਦਰ ਮਨਦੀਪ, ਉਹ ਇਨੀਸ਼ੀਅਲੀ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ। ਉਸ ਤੋਂ ਬਾਅਦ ਹੁਣ ਉਹਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਜੀ।
ਕੀ ਮਤਲਬ ਸਰ, ਜਿਹੜਾ ਡੈਡ ਹੈ ਬੂਟਾ ਸਿੰਘ, ਕੰਮ ਕੀ ਕਰਦੇ?
ਇਹ ਕੰਮ ਕੀ ਕਰਦੇ ਸੀ?
ਨਹੀਂ, ਕੰਮ ਤਾਂ ਇਹਨਾਂ ਦਾ ਕੋਈ ਦਿਹਾੜੀ ਮਜ਼ਦੂਰੀ ਦਾ ਹੀ ਕੰਮ ਸੀਗਾ। ਜਿਹੜੇ ਤੇ ਐਲੀਗੇਸ਼ਨਸ ਲੱਗ ਰਹੇ ਲੜਕੇ ਤੇ, ਅਕਿਊਜ਼ ਤੇ ਬਲਬਰ, ਉਹ ਵੀ ਦਿਹਾੜੀ ਮਜ਼ਦੂਰੀ ਦੇ ਕੰਮ ਕਰਦਾ ਸੀ।
ਕਿੰਨੇ ਬੱਚੇ ਆ ਜਿਨ੍ਹਾਂ ਦੀ ਮੌਤ ਹੋਈ ਹੈ ਜਾਂ ਜ਼ਖਮੀ ਹੈ?
ਦੇਖੋ ਜੀ, ਦੋ ਪਰਸਨ ਹੈ ਜਿਨ੍ਹਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ। ਇੱਕ ਜਿਹੜਾ ਪਰਸਨ ਹੈ ਬੂਟਾ ਸਿੰਘ, ਉਹਨੂੰ ਅਸੀਂ ਭੇਜਿਆ, ਉਹ ਅਪੀਅਰਸ ਟੂ ਬੀ ਡੈਡ ਹੈ, ਬਾਕੀ ਕਲੀਨਿਕਲੀ ਡਾਕਟਰਸ ਦੱਸਣਗੇ। ਔਰ ਸੈਕਿੰਡ ਸੀ ਜਿਹੜਾ ਮਨਦੀਪ ਸਿੰਘ, ਮੈਂ ਤੁਹਾਨੂੰ ਦੱਸਿਆ ਕਿ ਉਹ ਇੰਜਰਡ ਸੀ, ਉਹ ਪਹਿਲਾਂ ਅਸੀਂ ਸਿਵਲ ਹਸਪੀਟਲ ਐਡਮਿਟ ਕਰਵਾਤਾ ਸੀ, ਉੱਥੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ।
ਵੈਪਨ ਕਿਹੜਾ ਵਰਤਿਆ ਗਿਆ, ਕੋਈ ਪਤਾ ਲੱਗਿਆ ਕਿਸੇ?
ਵੈਪਨ ਜੀ, ਇਨੀਸ਼ੀਅਲੀ ਸਾਨੂੰ ਜੋ ਜਿਵੇਂ ਉਹਦੀ ਇੰਜਰੀ ਦਿਖਦੀ ਹੈ, 12 ਬੋਰ ਦਾ ਫਾਇਰ ਹੋਇਆ ਜੀ।
ਕਿੰਨੇ ਫਾਇਰ ਹੋਏ, ਕੋਈ ਕਿਸੇ ਤਰ੍ਹਾਂ ਪਤਾ ਲੱਗਿਆ ਕੌਣ?
ਫਾਇਰ ਦੋ ਫਾਇਰ ਹੋਏ, ਇੱਕ ਬੂਟਾ ਸਿੰਘ ਦੇ ਹਿੱਟ ਕੀਤਾ ਔਰ ਇੱਕ ਜਿਹੜਾ ਮਨਦੀਪ ਸਿੰਘ ਦੇ ਹਿੱਟ।
ਸਰ, ਵੈਪਨ ਕੀ ਦਾ ਸੀਗਾ? ਬਰਬਰ ਦਾ ਸੀ ਜਾਂ ਬੂਟਾ ਸਿੰਘ ਵਗੈਰਾ ਦਾ?
ਨਹੀਂ, ਉਹ ਜੋ ਪਤਾ ਲੱਗਿਆ ਜਿਹੜਾ ਹੈ ਬਲਬਰ, ਉਹਦੇ ਫਾਦਰ ਦਾ ਲਾਇਸੈਂਸਡ ਵੈਪਨ ਸੀਗਾ ਜੀ।
Thank you.